ਜਿੱਦਾਂ ਦੇ ਇਸ ਟਾਈਮ ਤੇ ਹਾਲਾਤ ਪੰਜਾਬ ਦੇ ਵਿੱਚ ਬਣ ਗਏ ਆ, ਪੰਜਾਬ ਵਾਸੀਓ ਜੇ ਜਾਗੇ ਨਾ ਤੇ ਬਹੁਤ ਮਾੜੇ ਹਾਲਾਤ ਪੈਦਾ ਹੋ ਜਾਣਗੇ। ਜਿਵੇਂ ਕੱਲ੍ਹ ਮਜੀਠੇ ਹਲਕੇ ਦੇ ਵਿੱਚ ਸ਼ਰਾਬ ਦੇ ਨਾਲ ਦਰਜਨਾਂ ਮੌਤਾਂ ਹੋ ਗਈਆਂ, ਉਹਦੇ ਤੇ ਸਾਰੀਆਂ ਹੀ ਧਿਰਾਂ ਆਉਣਗੀਆਂ, ਅਫਸੋਸ ਕਰਕੇ ਚਲੇ ਜਾਣਗੀਆਂ, ਪਰ ਉਹਨਾਂ ਗਰੀਬਾਂ ਦੀ, ਉਹਨਾਂ ਪਰਿਵਾਰਾਂ ਦੀ ਬਾਂਹ ਕਿਹਨੇ ਫੜਨੀ ਆ? ਇਹਦੀਆਂ ਚਿੰਤਾਵਾਂ ਜਿਹੜੀਆਂ ਉਹ ਕਿਸੇ ਸਰਕਾਰ ਨੂੰ ਨਹੀਂ ਹੋਣੀਆਂ। ਸੋ ਇਹ ਸਾਰਾ ਕੁਝ ਵਾਪਰ ਕਿਉਂ ਰਿਹਾ ਵਾ? ਇਹਦੇ ਵਾਸਤੇ ਪਿੰਡਾਂ ਦੇ ਵਿੱਚ ਜਥੇਬੰਦਕ ਢਾਂਚਾ ਮਜ਼ਬੂਤ ਕਰਕੇ ਆਪਾਂ ਪਿੰਡਾਂ ਦੇ ਵਿੱਚ ਆਪਾਂ ਐਲਾਨ ਕਰਕੇ ਵੀ ਅਸੀਂ ਨਸ਼ਿਆਂ ਦੇ ਵਿਰੁੱਧ ਯੁੱਧ ਲੱਗੇ ਆਂ ਸ਼ੁਰੂ ਕਰਨ, ਫੇਰ ਗੱਲ ਬਣਨੀ ਆ। ਤੇ ਜੇ ਆਪਾਂ ਸਿਆਸੀ ਧਿਰਾਂ ਦੇ ਵਿੱਚ ਵੰਡੇ ਰਹੇ ਤੇ ਜਿੱਦਾਂ ਦਾ ਮਾਹੌਲ ਸਰਕਾਰ ਨੇ ਬਣਾਤਾ ਵਾ, ਐਉਂ ਲੱਗਦਾ ਵੀ ਸਰਕਾਰ ਦਾ ਯੁੱਧ ਪੰਜਾਬ ਵਿਰੁੱਧ, ਨਸ਼ਿਆਂ ਨਾਲ ਵੀ ਮਰ ਰਹੇ ਆ। ਤੇ ਜਿਹੜੇ ਭਾਰਤਮਾਲਾ ਪ੍ਰੋਜੈਕਟ ਤਹਿਤ ਜ਼ਮੀਨਾਂ ਆ ਰਹੀਆਂ ਵਾ, ਉਹਦੇ ਤੇ ਕੱਲ੍ਹ ਜਿਵੇਂ ਕੰਗ ਕਲਾਂ ਪਿੰਡ ਦਾ 30 ਸਾਲ ਤੋਂ ਪੁਰਾਣਾ ਚੱਲਦਾ ਗੁਰਦੁਆਰਾ ਸਾਹਿਬ ਆਇਆ ਵਾ, ਉਹਦੇ ਤੇ ਵੀ ਬੁਲਡੋਜ਼ਰ ਚੱਲਣ ਵਾਲੇ ਆ। ਸੋ ਜੇ ਗੁਰਦੁਆਰਾ ਸਾਹਿਬ ਤੇ, ਗੁਰੂ ਘਰ ਤੇ ਬੁਲਡੋਜ਼ਰ ਚੱਲ ਸਕਦੇ ਆ, ਤੇ ਫਿਰ ਇਹ ਨਾ ਸਮਝਿਓ ਵੀ ਤੁਹਾਡੀਆਂ ਜ਼ਮੀਨਾਂ ਜਿਹੜੀਆਂ ਉਹ ਬਚੀਆਂ ਰਹਿਣਗੀਆਂ। ਜ਼ਮੀਨਾਂ ਤੇ ਵੀ ਅੱਜ 3 ਫੁੱਟ ਜੇ ਕਿਸੇ ਨੇ ਪੁੱਟ ਕੇ ਆਪਦੀ ਪੈਲੀ ਬਰਾਬਰ ਕਰਨੀ ਆ, ਉਹਦੇ ਤੇ ਵੀ ਪਾਬੰਦੀਆਂ ਵਾ, ਉਹਦੇ ਤੇ ਵੀ ਮਾਈਨਿੰਗ ਵਿਭਾਗ ਦੀਆਂ ਧਾੜਾਂ ਆਣ ਕੇ ਚੜ੍ਹ ਕੇ ਖੜ੍ਹ ਜਾਂਦੀਆਂ ਵਾ। ਇਹਦੇ ਤੇ ਇੱਕੇ ਤਰੀਕੇ ਨਾਲ ਬਚਾਅ ਹੋਣਾ ਵੀ ਜੇ ਆਪਾਂ ਇਕੱਠੇ ਹੋ ਜਾਵਾਂਗੇ ਤੇ। ਸੋ ਸਰਕਾਰਾਂ ਤੋਂ ਝਾਕ ਕਰਨੀ ਜਿਹੜੀ ਉਹ ਛੱਡ ਦਈਏ, ਆਪਣੇ ਆਪ ਤੇ ਭਰੋਸਾ ਕਰ ਲਈਏ, ਕਿਉਂਕਿ ਗੁਰੂ ਸਾਹਿਬ ਦਾ ਵੀ ਹੁਕਮ ਆ, ਆਪਾਂ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ। ਸਾਨੂੰ ਸਾਰਿਆਂ ਨੂੰ ਹੱਥੀਂ ਮਿਲ ਕੇ ਕਾਜ ਸਵਾਰਨਾ ਪੈਣਾ। ਤੇ ਜੇ ਢਾਈ ਪਾ ਖਿਚੜੀ ਪਕਾਉਂਦੇ ਰਹੇ, ਖੱਖੜੀਆਂ ਕਰੇਲੇ ਹੋਏ ਰਹੇ, ਤੇ ਗੱਲ ਵੀਰੋ ਬਣਨੀ ਨਹੀਂ। ਸੋ ਇਹਦੇ ਤੇ ਆਪਣੇ ਆਪ ਨੂੰ ਜਲਦੀ ਤੋਂ ਜਲਦੀ ਆਪਾਂ ਜਥੇਬੰਦ ਕਰਕੇ ਆਪਾਂ ਆਪਣੀਆਂ ਰੇਤਾਂ ਵੀ ਬਚਾਈਏ, ਭਾਰਤਮਾਲਾ ਪ੍ਰੋਜੈਕਟ ਤਹਿਤ ਬਗੈਰ ਪੈਸਿਆਂ ਤੋਂ ਖੋਹੀਆਂ ਜਾ ਰਹੀਆਂ ਜ਼ਮੀਨਾਂ ਬਚਾਈਏ, ਜਿਹੜੇ ਗੁਰਦੁਆਰੇ ਢਹਿਣ ਦੀਆਂ ਸੰਭਾਵਨਾਵਾਂ ਵਾ, ਉਹ ਗੁਰੂ ਘਰ ਵੀ ਬਚਾਈਏ, ਔਰ ਜਿਹੜਾ ਨਸ਼ਿਆਂ ਦਾ ਇੰਨਾ ਵੱਡਾ ਬੋਲਬਾਲਾ ਵਾ, ਉਸ ਨਸ਼ਿਆਂ ਤੋਂ ਸਿਵਿਆਂ ਤੇ ਜਾਣੋ ਪੁੱਤ ਬਚਾਈਏ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਸੱਚੀ ਮੁੱਚੀ ਕਹਿ ਸਕੀਏ ਵੀ ਸਾਡਾ ਰੰਗਲਾ ਪੰਜਾਬ ਗੁਰਾਂ ਦੇ ਨਾਂ ਦੇ ਵਸਦਾ ਸੀ, ਵਸਦਾ ਹੈ ਤੇ ਵਸਦਾ ਰਹੇਗਾ। ਪਰ ਇਹਦਾ ਇੱਕੋ ਇੱਕ ਹੱਲ ਜੇ, ਏਕਾ ਤੇ ਸੰਘਰਸ਼, ਉਹਦੇ ਬਲਬੂਤੇ ਤੇ ਆਪਾਂ ਜਿਹੜਾ ਵਾ ਉਹ ਪੰਜਾਬ ਨੂੰ, ਕਿਰਤ ਨੂੰ, ਕਿਰਤੀ ਨੂੰ ਔਰ ਨਸਲ ਤੇ ਫਸਲ ਨੂੰ ਬਚਾ ਸਕਦੇ ਹਾਂ। ਸੋ ਆਓ ਇੱਕ ਹੋਈਏ ਤੇ ਏਕੇ ਦੇ ਬਲਬੂਤੇ ਤੇ ਬਚਾਅ ਹੋਣਾ ਜੇ, ਨਹੀਂ ਤੇ ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ, ਇਕੱਠੀ ਹੋ ਕੇ ਜਨਤਾ ਸਾਰੀ। ਜਿੱਦਾਂ ਦੇ ਇਸ ਟਾਈਮ ਤੇ ਹਾਲਾਤ ਪੰਜਾਬ ਦੇ ਵਿੱਚ ਬਣ ਗਏ ਆ, ਪੰਜਾਬ ਵਾਸੀਓ ਜੇ ਜਾਗੇ ਨਾ ਤੇ ਬਹੁਤ ਮਾੜੇ ਹਾਲਾਤ ਪੈਦਾ ਹੋ ਜਾਣਗੇ। ਜਿਵੇਂ ਕੱਲ੍ਹ ਮਜੀਠੇ ਹਲਕੇ ਦੇ ਵਿੱਚ ਸ਼ਰਾਬ ਦੇ ਨਾਲ ਦਰਜਨਾਂ ਮੌਤਾਂ ਹੋ ਗਈਆਂ, ਉਹਦੇ ਤੇ ਸਾਰੀਆਂ ਹੀ ਧਿਰਾਂ ਆਉਣਗੀਆਂ, ਅਫਸੋਸ ਕਰਕੇ ਚਲੇ ਜਾਣਗੀਆਂ, ਪਰ ਉਹਨਾਂ ਗਰੀਬਾਂ ਦੀ, ਉਹਨਾਂ ਪਰਿਵਾਰਾਂ ਦੀ ਬਾਂਹ ਕਿਹਨੇ ਫੜਨੀ ਆ? ਇਹਦੀਆਂ ਚਿੰਤਾਵਾਂ ਜਿਹੜੀਆਂ ਉਹ ਕਿਸੇ ਸਰਕਾਰ ਨੂੰ ਨਹੀਂ ਹੋਣੀਆਂ। ਸੋ ਇਹ ਸਾਰਾ ਕੁਝ ਵਾਪਰ ਕਿਉਂ ਰਿਹਾ ਵਾ? ਇਹਦੇ ਵਾਸਤੇ ਪਿੰਡਾਂ ਦੇ ਵਿੱਚ ਜਥੇਬੰਦਕ ਢਾਂਚਾ ਮਜ਼ਬੂਤ ਕਰਕੇ ਆਪਾਂ ਪਿੰਡਾਂ ਦੇ ਵਿੱਚ ਆਪਾਂ ਐਲਾਨ ਕਰਕੇ ਵੀ ਅਸੀਂ ਨਸ਼ਿਆਂ ਦੇ ਵਿਰੁੱਧ ਯੁੱਧ ਲੱਗੇ ਆਂ ਸ਼ੁਰੂ ਕਰਨ, ਫੇਰ ਗੱਲ ਬਣਨੀ ਆ। ਤੇ ਜੇ ਆਪਾਂ ਸਿਆਸੀ ਧਿਰਾਂ ਦੇ ਵਿੱਚ ਵੰਡੇ ਰਹੇ ਤੇ ਜਿੱਦਾਂ ਦਾ ਮਾਹੌਲ ਸਰਕਾਰ ਨੇ ਬਣਾਤਾ ਵਾ, ਐਉਂ ਲੱਗਦਾ ਵੀ ਸਰਕਾਰ ਦਾ ਯੁੱਧ ਪੰਜਾਬ ਵਿਰੁੱਧ ਨਸ਼ਿਆਂ ਨਾਲ ਵੀ ਮਰ ਰਹੇ ਆ। ਤੇ ਜਿਹੜੇ ਭਾਰਤਮਾਲਾ ਪ੍ਰੋਜੈਕਟ ਤਹਿਤ ਜ਼ਮੀਨਾਂ ਆ ਰਹੀਆਂ ਵਾ, ਉਹਦੇ ਤੇ ਕੱਲ੍ਹ ਜਿਵੇਂ ਕੰਗ ਕਲਾਂ ਪਿੰਡ ਦਾ 30 ਸਾਲ ਤੋਂ ਪੁਰਾਣਾ ਚੱਲਦਾ ਗੁਰਦੁਆਰਾ ਸਾਹਿਬ ਆਇਆ ਵਾ, ਉਹਦੇ ਤੇ ਵੀ ਬੁਲਡੋਜ਼ਰ ਚੱਲਣ ਵਾਲੇ ਆ। ਸੋ ਜੇ ਗੁਰਦੁਆਰਾ ਸਾਹਿਬ ਤੇ, ਗੁਰੂ ਘਰ ਤੇ ਬੁਲਡੋਜ਼ਰ ਚੱਲ ਸਕਦੇ ਆ, ਤੇ ਫਿਰ ਇਹ ਨਾ ਸਮਝਿਓ ਵੀ ਤੁਹਾਡੀਆਂ ਜ਼ਮੀਨਾਂ ਜਿਹੜੀਆਂ ਉਹ ਬਚੀਆਂ ਰਹਿਣਗੀਆਂ। ਜ਼ਮੀਨਾਂ ਤੇ ਵੀ ਅੱਜ 3 ਫੁੱਟ ਜੇ ਕਿਸੇ ਨੇ ਪੁੱਟ ਕੇ ਆਪਦੀ ਪੈਲੀ ਬਰਾਬਰ ਕਰਨੀ ਆ, ਉਹਦੇ ਤੇ ਵੀ ਪਾਬੰਦੀਆਂ ਵਾ, ਉਹਦੇ ਤੇ ਵੀ ਮਾਈਨਿੰਗ ਵਿਭਾਗ ਦੀਆਂ ਧਾੜਾਂ ਆਣ ਕੇ ਚੜ੍ਹ ਕੇ ਖੜ੍ਹ ਜਾਂਦੀਆਂ ਵਾ। ਇਹਦੇ ਤੇ ਇੱਕੇ ਤਰੀਕੇ ਨਾਲ ਬਚਾਅ ਹੋਣਾ ਵੀ ਜੇ ਆਪਾਂ ਇਕੱਠੇ ਹੋ ਜਾਵਾਂਗੇ ਤੇ। ਸੋ ਸਰਕਾਰਾਂ ਤੋਂ ਝਾਕ ਕਰਨੀ ਜਿਹੜੀ ਉਹ ਛੱਡ ਦਈਏ, ਆਪਣੇ ਆਪ ਤੇ ਭਰੋਸਾ ਕਰ ਲਈਏ, ਕਿਉਂਕਿ ਗੁਰੂ ਸਾਹਿਬ ਦਾ ਵੀ ਹੁਕਮ ਆ, ਆਪਾਂ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ। ਸਾਨੂੰ ਸਾਰਿਆਂ ਨੂੰ ਹੱਥੀਂ ਮਿਲ ਕੇ ਕਾਜ ਸਵਾਰਨਾ ਪੈਣਾ। ਤੇ ਜੇ ਢਾਈ ਪਾ ਖਿਚੜੀ ਪਕਾਉਂਦੇ ਰਹੇ, ਖੱਖੜੀਆਂ ਕਰੇਲੇ ਹੋਏ ਰਹੇ, ਤੇ ਗੱਲ ਵੀਰੋ ਬਣਨੀ ਨਹੀਂ। ਸੋ ਇਹਦੇ ਤੇ ਆਪਣੇ ਆਪ ਨੂੰ ਜਲਦੀ ਤੋਂ ਜਲਦੀ ਆਪਾਂ ਜਥੇਬੰਦ ਕਰਕੇ ਆਪਾਂ ਆਪਣੀਆਂ ਰੇਤਾਂ ਵੀ ਬਚਾਈਏ, ਭਾਰਤਮਾਲਾ ਪ੍ਰੋਜੈਕਟ ਤਹਿਤ ਬਗੈਰ ਪੈਸਿਆਂ ਤੋਂ ਖੋਹੀਆਂ ਜਾ ਰਹੀਆਂ ਜ਼ਮੀਨਾਂ ਬਚਾਈਏ, ਜਿਹੜੇ ਗੁਰਦੁਆਰੇ ਢਹਿਣ ਦੀਆਂ ਸੰਭਾਵਨਾਵਾਂ ਵਾ, ਉਹ ਗੁਰੂ ਘਰ ਵੀ ਬਚਾਈਏ, ਔਰ ਜਿਹੜਾ ਨਸ਼ਿਆਂ ਦਾ ਇੰਨਾ ਵੱਡਾ ਬੋਲਬਾਲਾ ਵਾ, ਉਸ ਨਸ਼ਿਆਂ ਤੋਂ ਸਿਵਿਆਂ ਤੇ ਜਾਣੋ ਪੁੱਤ ਬਚਾਈਏ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਸੱਚੀ ਮੁੱਚੀ ਕਹਿ ਸਕੀਏ ਵੀ ਸਾਡਾ ਰੰਗਲਾ ਪੰਜਾਬ ਗੁਰਾਂ ਦੇ ਨਾਂ ਦੇ ਵਸਦਾ ਸੀ, ਵਸਦਾ ਹੈ ਤੇ ਵਸਦਾ ਰਹੇਗਾ। ਪਰ ਇਹਦਾ ਇੱਕੋ ਇੱਕ ਹੱਲ ਜੇ, ਏਕਾ ਤੇ ਸੰਘਰਸ਼, ਉਹਦੇ ਬਲਬੂਤੇ ਤੇ ਆਪਾਂ ਜਿਹੜਾ ਵਾ ਉਹ ਪੰਜਾਬ ਨੂੰ, ਕਿਰਤ ਨੂੰ, ਕਿਰਤੀ ਨੂੰ ਔਰ ਨਸਲ ਤੇ ਫਸਲ ਨੂੰ ਬਚਾ ਸਕਦੇ ਹਾਂ। ਸੋ ਆਓ ਇੱਕ ਹੋਈਏ ਤੇ ਏਕੇ ਦੇ ਬਲਬੂਤੇ ਤੇ ਬਚਾਅ ਹੋਣਾ ਜੇ, ਨਹੀਂ ਤੇ ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ, ਇਕੱਠੀ ਹੋ ਕੇ ਜਨਤਾ ਸਾਰੀ।